ਤਾਂ ਮੈਂ ਜਿਸ ਵੇਲੇ ਕਹਿ ਰਿਹਾ ਸੀ ਕਿ ਪੰਜਾਬ ਦਾ ਦਲਿਤ ਡੀ ਡਿਪਟੀ ਸੀਐਮ ਸੀਐਮ ਸਾਹਿਬ ਬਣਾਓ, ਮੈਂ ਸਤਿਕਾਰਯੋਗ ਲਫ਼ਜ਼ਾਂ ਦੇ ਨਾਲ ਕਿਹਾ ਨੂੰ, ਸੀਐਮ ਸਾਹਿਬ, ਪੰਜਾਬ ਦੇ ਅੰਦਰ ਦਲਿਤਾਂ ਦਾ ਡਿਪਟੀ ਮੁੱਖ ਮੰਤਰੀ ਬਣਾਓ। ਮੈਂ ਨਾਅਰੇ ਲਗਾ ਰਿਹਾ ਸੀ ਔਰ ਇੰਨਾ ਅਪਮਾਨਜਨਕ ਸ਼ਬਦ ਬੋਲਣਾ ਮੇਰੇ ਵਾਸਤੇ ਕਿ ਇਹਦਾ ਦਿਮਾਗ
ਦੌਰਾ ਪੈ ਗਿਆ,
ਇਹਨੂੰ ਦੌਰਾ ਪੈ ਗਿਆ, ਇਹਨੂੰ ਜੁੱਤੀ ਸੰਘਾਓ। ਮੈਨੂੰ ਪੰਜਾਬ ਦੀ ਵਿਧਾਨ ਸਭਾ ਤੋਂ ਅਸਤੀਫਾ ਵੀ ਦੇਣਾ ਪਿਆ ਤਾਂ ਮੈਂ ਦਲਿਤਾਂ ਦੇ ਲਈ ਪੰਜਾਬ ਦੀ ਵਿਧਾਨ ਸਭਾ ਤੋਂ ਅਸਤੀਫਾ ਵੀ ਦਾਂਗਾ, ਪਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਤੁਹਾਨੂੰ ਬੰਦੇ ਦਾ ਪੁੱਤ ਬਣਾ ਕੇ ਹਟੂਗਾ। ਮੈਂ ਹੋਰ ਕੁਝ ਨਹੀਂ ਕਹਿਣਾ ਚਾਹੁੰਦਾ। ਇਹਦਾ ਬਦਲਾ ਪੰਜਾਬ ਦੇ ਲੋਕ ਲੈਣਗੇ, ਪੰਜਾਬ ਦੇ ਦਲਿਤ ਲੈਣਗੇ। ਤੁਹਾਨੂੰ ਆਪਣੀ ਔਕਾਤ ਦੇ ਵਿੱਚ ਆਉਣਾ ਪਊਗਾ। ਅੱਜ ਮੈਨੂੰ ਬਹੁਤ ਅਫਸੋਸ ਦੇ ਨਾਲ ਜਿਹੜਾ ਉਹ ਤੁਹਾਡੇ ਬਹੁਤ ਭਰੇ ਮਨ ਦੇ ਨਾਲ ਕਿ ਮੈਂ ਹਮੇਸ਼ਾ ਜ਼ਿੰਦਗੀ ਦੇ ਅੰਦਰ ਚਾਲੀ ਸਾਲ ਗਰੀਬਾਂ ਲੋਕਾਂ ਦੇ ਲਈ ਲੜਦਾ ਰਿਹਾ, ਗਰੀਬਾਂ ਦੀ ਆਵਾਜ਼ ਬਣ ਕੇ ਉਹਨਾਂ ਦੇ ਹੱਕਾਂ ਦੇ ਲਈ ਪੰਜਾਬ ਦੇ ਗਲੀਆਂ ਬਾਜ਼ਾਰਾਂ ਦੇ ਅੰਦਰ ਕਿ ਦਲਿਤਾਂ ਦਾ, ਗਰੀਬਾਂ ਦਾ, ਪਛੜਿਆਂ ਦਾ ਸਨਮਾਨ ਹੋਵੇ, ਉਹਨਾਂ ਲਈ ਲੜਦਾ ਲੜਦਾ ਚਾਲੀ ਸਾਲ ਬਾਅਦ ਭਾਵੇਂ ਮੈਂ ਪੰਜਾਬ ਦੀ ਵਿਧਾਨ ਸਭਾ ਦੀਆਂ ਗੈਲਰੀਆਂ ਦੇ ਅੰਦਰ ਬੈਠ ਕੇ ਭਾਸ਼ਣ ਸੁਣਿਆ ਕਰਦਾ ਸੀ ਔਰ ਕਦੇ ਸੋਚਦਾ ਹੁੰਦਾ ਸੀ ਕਿ ਮੈਂ ਵੀ ਇੱਥੇ ਆ ਕੇ ਆਪਣੇ ਸਮਾਜ ਦੀ, ਲੋਕਾਂ ਦੀ, ਕੌਮ ਦੀ ਆਵਾਜ਼ ਬੁਲੰਦ ਕਰਾਂ। ਸੋ ਮੈਨੂੰ ਲੋਕਾਂ ਨੇ ਜਿਤਾ ਕੇ ਪੰਜਾਬ ਦੀ ਵਿਧਾਨ ਸਭਾ 'ਚ ਭੇਜਿਆ। ਮੈਂ ਹਮੇਸ਼ਾ ਲੋਕ ਮੁੱਦਿਆਂ ਦੇ ਉੱਤੇ ਪੰਜਾਬ ਦੀ ਵਿਧਾਨ ਸਭਾ 'ਚ ਬੋਲਦਾ। ਜਿਸ ਦਿਨ ਪਹਿਲੀ ਤਰੀਕ ਨੂੰ ਇਹ ਸੈਸ਼ਨ ਸ਼ੁਰੂ ਹੋਣਾ ਸੀ, ਮੈਂ ਉਸ ਦਿਨ ਵੀ ਬਾਹਰ ਆਪਣੀਆਂ ਬਾਰਾਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਔਰ ਬਾਰਾਂ ਮੰਗਾਂ ਮੀਡੀਆ ਦੇ ਸਾਹਮਣੇ ਰੱਖੀ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਔਰ ਕੇਜਰੀਵਾਲ ਜੀ ਨੇ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਦਲਿਤਾਂ ਦਾ ਡਿਪਟੀ ਮੁੱਖ ਮੰਤਰੀ ਬਣਾਵਾਂਗੇ। ਮੈਂ ਬਾਹਰ ਵੀ ਮੰਗ ਕੀਤੀ ਸੀ ਔਰ ਅੱਜ ਵੀ ਸਵੇਰੇ ਟਵਿੱਟਰ ਦੇ ਉੱਤੇ, ਬਾਕੀ ਕਾਊਂਟਰਾਂ ਦੇ ਉੱਤੇ ਮੈਂ ਕਿਹਾ ਕਿ ਅੱਜ ਵੀ ਪੰਜਾਬ ਦੀ ਅਸੈਂਬਲੀ 'ਚ ਜਾ ਕੇ ਅਸੀਂ ਜ਼ਰੂਰ ਮੰਗ ਕਰਾਂਗੇ। ਔਰ ਜਿਸ ਵੇਲੇ ਬਿਲਾਸਪੁਰ ਸਾਹਿਬ ਬੋਲ ਰਹੇ ਸੀ, ਮੈਂ ਉਹਨਾਂ ਨੂੰ ਕਿਹਾ ਕਿ ਪੰਜਾਬ ਦੇ ਅੰਦਰ ਦੱਸੋ ਤੁਸੀਂ ਡਿਪਟੀ ਮੁੱਖ ਮੰਤਰੀ ਕਦੋਂ ਮੁੱਖ ਮੰਤਰੀ ਸਾਹਿਬ ਬਣਾਓਗੇ? ਤੁਸੀਂ ਲੋਕਾਂ ਨਾਲ ਕੀਤੇ ਵਾਅਦੇ ਕਰਕੇ ਤੁਸੀਂ ਹੁਣ ਦਲਿਤਾਂ ਨੂੰ ਬੁਲਾ ਰਹੇ ਹੋ ਕਿ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ। ਜੇ ਸਰਕਾਰ ਚੰਗਾ ਕੰਮ ਕਰ ਰਹੀ ਹੈ ਤਾਂ ਫਿਰ ਦਲਿਤਾਂ ਦਾ ਮੁੱਖ ਮੰਤਰੀ ਕਿਉਂ ਨਹੀਂ ਬਣਾਇਆ ਜਾਂਦਾ? ਜਿਸ ਸਮਾਜ ਦੇ ਲਈ ਅਸੀਂ ਲੜਦੇ ਇੱਥੇ ਆਏ ਆ, ਗਰੀਬਾਂ, ਦਲਿਤਾਂ, ਪਛੜਿਆਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਇਹਨਾਂ ਨੇ ਧੋਖਾ ਕੀਤਾ ਪੰਜਾਬ ਦੇ ਲੋਕਾਂ ਦੇ ਨਾਲ। ਤਾਂ ਮੈਂ ਜਿਸ ਵੇਲੇ ਕਹਿ ਰਿਹਾ ਸੀ ਕਿ ਪੰਜਾਬ ਦਾ ਦਲਿਤ ਡੀ ਡਿਪਟੀ ਸੀਐਮ ਸੀਐਮ ਸਾਹਿਬ ਬਣਾਓ, ਮੈਂ ਸਤਿਕਾਰਯੋਗ ਲਫ਼ਜ਼ਾਂ ਦੇ ਨਾਲ ਕਿਹਾ ਨੂੰ, ਸੀਐਮ ਸਾਹਿਬ, ਪੰਜਾਬ ਦੇ ਅੰਦਰ ਦਲਿਤਾਂ ਦਾ ਡਿਪਟੀ ਮੁੱਖ ਮੰਤਰੀ ਬਣਾਓ। ਮੈਂ ਨਾਅਰੇ ਲਗਾ ਰਿਹਾ ਸੀ ਔਰ ਇੰਨਾ ਅਪਮਾਨਜਨਕ ਸ਼ਬਦ ਬੋਲਣਾ ਮੇਰੇ ਵਾਸਤੇ ਕਿ ਇਹਦਾ ਦਿਮਾਗ
ਦੌਰਾ ਪੈ ਗਿਆ।
ਇਹਨੂੰ ਦੌਰਾ ਪੈ ਗਿਆ, ਇਹਨੂੰ ਜੁੱਤੀ ਸੰਘਾਓ। ਸੀਐਮ ਸਾਹਿਬ, ਮੈਂ ਪੰਜਾਬ ਦਾ ਉਹ ਵਿਅਕਤੀ ਹਾਂ, ਮੈਂ ਕਾਂਸ਼ੀ ਰਾਮ ਸਾਹਿਬ ਦਾ ਪੈਰੋਕਾਰ ਹਾਂ ਜਿਹਨੇ ਗਰੀਬਾਂ ਦੀ ਮੂਵਮੈਂਟ ਨੂੰ ਉਠਾ ਲਿਆ ਸੀ, ਸੈਲਫ ਰਿਸਪੈਕਟ ਦੀ ਮੂਵਮੈਂਟ ਦੇ ਵਿੱਚੋਂ ਆਇਆ। ਮੈਂ ਮਰਦੇ ਦਮ ਤੱਕ ਕਾਂਗਰਸ ਪਾਰਟੀ 'ਚ ਰਹਿਣਾ, ਪਰ ਗਰੀਬਾਂ ਦਾ ਕਦੇ ਅਪਮਾਨ ਨਹੀਂ ਹੋਣ ਦਊਂਗਾ। ਮੈਨੂੰ ਪੰਜਾਬ ਦੀ ਵਿਧਾਨ ਸਭਾ ਤੋਂ ਅਸਤੀਫਾ ਵੀ ਦੇਣਾ ਪਿਆ ਤਾਂ ਮੈਂ ਦਲਿਤਾਂ ਦੇ ਲਈ ਪੰਜਾਬ ਦੀ ਵਿਧਾਨ ਸਭਾ ਤੋਂ ਅਸਤੀਫਾ ਵੀ ਦਾਂਗਾ, ਪਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਤੁਹਾਨੂੰ ਬੰਦੇ ਦਾ ਪੁੱਤ ਬਣਾ ਕੇ ਹਟੂਗਾ। ਤੁਸੀਂ ਗਰੀਬਾਂ ਦਾ ਅੱਜ ਬਹੁਤ ਵੱਡਾ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਅਪਮਾਨ ਕੀਤਾ। ਮੈਂ ਹੋਰ ਕੁਝ ਨਹੀਂ ਕਹਿਣਾ ਚਾਹੁੰਦਾ। ਇਹਦਾ ਬਦਲਾ ਪੰਜਾਬ ਦੇ ਲੋਕ ਲੈਣਗੇ, ਪੰਜਾਬ ਦੇ ਦਲਿਤ ਲੈਣਗੇ। ਤੁਹਾਨੂੰ ਆਪਣੀ ਔਕਾਤ ਦੇ ਵਿੱਚ ਆਉਣਾ ਪਊਗਾ। ਆਪ ਪੰਜਾਬ ਦੇ ਅੰਦਰ ਜੇ ਤੂੰ ਪਾਰਲੀਮੈਂਟ ਚੋਣਾਂ ਦੇ ਅੰਦਰ ਖੜਾ ਹੋ, ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇਰੇ ਖਿਲਾਫ ਇਲੈਕਸ਼ਨ ਲੜੂਗਾ। ਤੈਨੂੰ ਹਰਾ ਕੇ ਮੂੰਹ ਤੋੜਵਾ ਜਵਾਬ ਦੇ ਕੇ ਸਤੌਜ ਪਿੰਡ ਚ ਭੇਜਾਂਗੇ। ਤੈਨੂੰ ਦਲਿਤਾਂ ਦਾ ਅਪਮਾਨ ਕਰਨ ਦਾ ਕੋਈ ਹੱਕ ਨਹੀਂ।
ਅਹ ਅੱਜ ਜੋ ਹੋਇਆ ਵਿਧਾਨ ਸਭਾ ਦੇ ਵਿੱਚ, ਇਹ ਤੇਰਵਾਂ ਮੇਰਾ ਖਿਆਲ ਗਵਰਨਰ ਐਡਰੈਸ ਸੀ। ਤੇਰਾਂ ਸਾਲਾਂ ਦੇ ਵਿੱਚ ਪਹਿਲੀ ਵਾਰੀ ਇਸ ਤਰ੍ਹਾਂ ਦਾ ਅਸੀਂ ਜੋ ਹਾਲਾਤ ਵੇਖੇ। ਤੁਸੀਂ ਵੇਖਿਆ ਹੋਣਾ ਕਿ ਕਿਸ ਤਰ੍ਹਾਂ ਇੱਕ ਅਪਮਾਨ ਕੀਤਾ ਗਿਆ ਚੁਣੇ ਹੋਏ ਵਿਅਕਤੀ ਦਾ। ਔਰ ਉਹ ਮੰਗ ਕੀ ਕਰ ਰਿਹਾ ਸੀ? ਉਹ ਮੰਗ ਇਹ ਕਰ ਰਿਹਾ ਸੀ ਕਿ ਡਿਪਟੀ ਚੀਫ ਮਿਨਿਸਟਰ ਕਿਸੇ ਦਲਿਤ ਵਿਅਕਤੀ ਨੂੰ ਬਣਾਓ। ਔਰ ਇਹ ਕਹਿ ਦੇਣਾ ਉਹਨੂੰ, ਜਿਸ ਤਰ੍ਹਾਂ ਦੇ ਸ਼ਬਦਾਂ ਦਾ ਇਸਤੇਮਾਲ ਕੀਤਾ ਗਿਆ, ਜਿਸ ਤਰ੍ਹਾਂ ਦੇ ਸ਼ਬਦਾਂ ਦਾ ਇਸਤੇਮਾਲ ਕੀਤਾ ਗਿਆ, ਇਸ ਤੋਂ ਵੱਡਾ ਹੰਕਾਰ ਨਹੀਂ ਕੋਈ ਹੋ ਸਕਦਾ। ਸੋ ਪਹਿਲਾਂ ਹੀ ਬਾਜਵਾ ਸਾਹਿਬ ਨੇ ਤੁਹਾਨੂੰ ਦੱਸਿਆ ਕਿ ਅੱਜ ਕੁਐਸਚਨ ਆਰ ਹੋਣਾ ਸੀ। ਪਹਿਲਾਂ ਕੁਐਸਚਨ ਆਰ ਸਾਡਾ ਮੂਲ ਅਧਿਕਾਰ ਹੈ ਔਰ ਹਮੇਸ਼ਾ ਪਹਿਲਾਂ ਸਵਾਲ ਜਵਾਬ ਹੁੰਦੇ ਹੈ ਔਰ ਫਿਰ ਸਵਾਲ ਜਵਾਬ ਤੋਂ ਬਾਅਦ ਜ਼ੀਰੋ ਆਰ ਹੁੰਦਾ ਹੈ। ਔਰ ਉਸ ਤੋਂ ਪਹਿਲਾਂ ਹੀ ਇਹ ਤਾਲੇ ਵਾਲੀ ਹਰਕਤ ਤੇ ਸਾਰਾ ਡਰਾਮਾ ਜਿਹੜਾ ਰਚਿਆ ਗਿਆ ਤਾਂ ਜੋ ਆਪੋਜੀਸ਼ਨ ਆਪਦੀ ਗੱਲ ਨਾ ਕਰ ਸਕੇ। ਆਹ ਸਾਰੀਆਂ ਤਿਆਰੀਆਂ ਸਾਰੇ ਵਿਅਕਤੀਆਂ ਨੇ ਅੱਡ ਤਿਆਰੀਆਂ ਕਰਕੇ ਲੈ ਕੇ ਗਏ ਸੀ ਆਪਦੀ ਗੱਲ ਕਰਨ ਵਾਸਤੇ ਗਵਰਨਰ ਐਡਰੈਸ ਤੇ। ਲੇਕਿਨ ਇਸ ਤਰ੍ਹਾਂ ਤੁਸੀਂ ਦੇਖਿਆ ਹੋਣਾ, ਤਿੰਨ ਚਾਰ ਇਹ ਵਾਰੀ ਮੂਵਮੈਂਟ ਬਣੀ ਕਿ ਇਹਨਾਂ ਦੇ ਐਮਐਲਏ ਸਾਹਿਬ ਆ ਗਏ ਘੇਰ ਕੇ ਵੀ ਜਿਵੇਂ ਸਾਡੀਆਂ ਪੱਗਾਂ ਲਾਹੁਣੀਆਂ ਹੁੰਦੀਆਂ। ਅਸੀਂ ਕੋਈ ਇੱਥੇ ਪੱਗਾਂ ਲੁਹਾਉਣ ਨਹੀਂ ਆਏ, ਅਸੀਂ ਪੰਜਾਬ ਦੇ ਲੋਕਾਂ ਦੀ ਗੱਲ ਕਰਨ ਵਾਸਤੇ ਆਏ।
ਆਪ ਇੰਨੀ ਜੋ ਮਰਜ਼ੀ ਤੂੰ ਤੂੰ ਮੈਂ ਮੈਂ ਗੀਤ ਕਰੀ ਜਾਣ, ਪਰ ਅਗਰ ਕੋਈ ਵਿਅਕਤੀ ਗੱਲ ਕਰ ਲੇ ਤਾਂ ਸਾਰੇ ਜਾਣੇ ਇਕੱਠੇ ਹੋ ਕੇ ਉਹਦੀ ਪੱਗ ਲਾਹੁਣ ਦਾ ਉਪਰਾਲਾ ਕਰਦੇ। ਸੋ ਮੈਂ ਸਮਝਦਾ ਕਿ ਅੱਜ ਬਹੁਤ ਮਾੜਾ ਦਿਨ ਸੀ। ਅੱਜ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਇਹ ਦਿਨ ਜਿਹੜਾ ਇਹ ਕਾਲੇ ਅੱਖਰਾਂ ਨਾਲ ਲਿਖਿਆ ਜਾਊਗਾ। ਔਰ ਸਪੀਕਰ ਸਾਹਿਬ ਨੇ ਵੀ ਆਪ ਦਾ ਰੋਲ ਨਹੀਂ ਅਦਾ ਕੀਤਾ। ਹਰ ਪਰਚੀ ਦੋ ਦੋ ਮਿੰਟਾਂ ਬਾਅਦ ਮੁੱਖ ਮੰਤਰੀ ਸਾਹਿਬ ਉੱਤੇ ਭੇਜਦੇ ਸਨ। ਪਹਿਲਾਂ ਲੰਚ ਅਨਾਉਂਸ ਕਰਤਾ ਤੇ ਫਿਰ ਉਹਨਾਂ ਨੇ ਕਿਹਾ ਲੰਚ ਅੱਜ ਕੈਂਸਲ ਹੈ, ਜਿਹਨੇ ਕਰਨਾ ਕਰਿਓ, ਦੂਜੇ ਇਹ ਚੱਲਦੀ ਰਹੇਗੀ ਵਿਧਾਨ ਸਭਾ, ਕੋਈ ਗੱਲ ਨਹੀਂ। ਲੇਕਿਨ ਮੈਂ ਸਮਝਦਾ ਕਿ ਇਸ ਤਰ੍ਹਾਂ ਚੁਣੇ ਹੋਏ ਵਿਅਕਤੀਆਂ ਦਾ ਅਪਮਾਨ ਹੈ ਜਿਹੜਾ, ਇਹ ਰੱਬ ਤੋਂ ਡਰਨ ਵਾਲੀ ਗੱਲ ਹੈ। ਸੱਚੇ ਪਾਤਸ਼ਾਹ ਕਹਿੰਦੇ ਉੱਚੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਤੇ ਬਾਣੀ ਚ ਗਰੀਬਾਂ ਵਾਸਤੇ ਕੀ ਲਿਖਿਆ? ਇਨ ਗਰੀਬ ਸਿੱਖਣ ਕੋ ਦੇਉ ਪਾਤਸ਼ਾਹੀ। ਗਰੀਬਾਂ ਵਾਸਤੇ ਪਾਤਸ਼ਾਹੀਆਂ ਦਿੱਤੀਆਂ। ਤੇ ਤੁਸੀਂ ਇਹ ਕਹੋ ਵੀ ਇਹਨੂੰ ਦੌਰਾ ਪੈ ਗਿਆ, ਜੇ ਉਹਨੇ ਕੋਈ ਮੰਗ ਰੱਖ ਲਈ ਤੇ ਇਹਨੂੰ ਇਹਨੂੰ ਜੁੱਤੀ ਸੰਘਾਓ। ਇਹ ਬਹੁਤ ਮਾੜੇ ਸ਼ਬਦ ਨੇ। ਮੈਂ ਕਰੇ ਸ਼ਬਦਾਂ 'ਚ ਮੈਂ ਨਿੰਦਾ ਕਰਦਾ ਔਰ ਪੰਜਾਬ ਦੇ ਲੋਕਾਂ ਨੂੰ ਕਹਿਣਾ ਕਿ ਆਹ ਸਰਕਾਰ ਤੁਸੀਂ ਚੁਣ ਕੇ ਭੇਜੀ ਹੈ, ਜਿਹੜੀ ਸਰਕਾਰ ਗਰੀਬਾਂ ਦੀ ਗੱਲ ਤਾਂ ਕੀ ਕਰਨੀ ਸੀ, ਇਹਨਾਂ ਨੂੰ ਛਿੱਤਰ ਸੰਘਾਉਣ ਦੀ ਗੱਲ ਕਰਦੀ ਹੈ। ਸੋ ਇੰਨਾ ਹੀ ਕਹਿੰਦਾ ਹੋਇਆ ਕਿ ਨਵੀਆਂ ਪਿਰਤਾਂ ਤੇ ਨਵਾਂ ਬਦਲਾਅ ਇਹ ਪਹਿਲੀ ਵਾਰੀ ਵੇਖਣ ਨੂੰ ਮਿਲਿਆ, ਜਿਹੜਾ ਲੋਕਤੰਤਰ ਦਾ ਕਤਲ ਅੱਜ ਅੱਜ ਪੰਜਾਬ ਦੀ ਸਰਕਾਰ ਨੇ ਕੀਤਾ ਔਰ ਮੁੱਖ ਮੰਤਰੀ ਸਾਹਿਬ ਦੇ ਕਹਿਣ ਤੇ ਕੀਤਾ।
ਵੜਿੰਗ ਸਾਹਿਬ, ਭਗਵੰਤ ਵੜਿੰਗ ਸਾਹਿਬ, ਮਾਨ ਸਾਹਿਬ ਕਹਿੰਦੇ ਕਿ ਪਰਸੋਂ ਚੌਥੇ ਵੀ ਚੁੱਪ ਕਰੋਗੇ, ਹੁਣੇ ਚੁੱਪ ਕਰ ਜਾਓ, ਕਹਿੰਦੇ ਤੁਹਾਡਾ ਕੇਸ ਖੋਲ ਲੈਣਾ ਬੱਸਾਂ।
ਧੰਨਵਾਦ। ਦੇਖੋ ਗੱਲ ਗੱਲ
ਨਾਲੇ ਬੱਸਾਂ ਦੀਆਂ ਬੋਡੀਆਂ ਨੂੰ ਲੈ ਕੇ ਫਿਰ ਤੋਂ ਸਵਾਲ ਕੀਤਾ। ਇਸ ਤੋਂ ਪਹਿਲਾਂ ਵੀ ਵਿਧਾਨ ਸਭਾ 'ਚ ਕਈ ਵਾਰ ਸਵਾਲ।
ਦੇਖੋ ਗੱਲ ਇਹ ਹੈ ਕਿ ਰਾਜਾ ਵੜਿੰਗ ਜੇ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਹੀ ਡਰਦਾ ਹੁੰਦਾ ਤਾਂ ਮੈਂ ਤਾਂ ਇੱਥੋਂ ਤੱਕ ਪਹੁੰਚ ਹੀ ਨਹੀਂ ਸਕਦਾ ਸੀ। ਪਹਿਲਾਂ ਥੱਲਿਓਂ ਚੱਲ ਕੇ ਕਿਸ ਤਰ੍ਹਾਂ ਉਹਨਾਂ ਸਰਕਾਰਾਂ ਦਾ ਮੁਕਾਬਲਾ ਕੀਤਾ। ਇਸੇ ਤਰ੍ਹਾਂ ਹੀ ਕਈ ਵਾਰੀ ਵਿਧਾਨ ਸਭਾ ਦੇ ਵਿੱਚ ਬਾਦਲ ਵਾਲੇ ਡਰਾਉਂਦੇ ਹੁੰਦੇ ਸੀ ਔਰ ਲੜ ਲੜ ਕੇ ਮੈਨੂੰ ਕਿਸੇ ਤੋਂ ਕੋਈ ਕਲੀਨ ਚਿੱਟ ਨਹੀਂ ਚਾਹੀਦੀ। ਮੈਂ ਤੀਜੀ ਵਾਰੀ ਲਗਾਤਾਰ ਜਿੱਤ ਕੇ ਆਇਆ, ਮੈਨੂੰ ਮੇਰੇ ਲੋਕਾਂ ਨੇ ਕਲੀਨ ਚਿੱਟ ਦਿੱਤੀ ਵੀ ਹੈ। ਨਾ ਮੈਂ ਪਹਿਲਾਂ ਕਦੇ ਡਰਿਆ। ਜਿਹਦੀ ਮਾਂ ਚਲੀ ਗਈ ਹੋਵੇ, ਬਾਪ ਚਲਾ ਗਿਆ ਹੋਵੇ ਛੇ ਸਾਲ ਦਾ, ਇਸ ਤੋਂ ਵੱਡਾ ਨੁਕਸਾਨ ਜ਼ਿੰਦਗੀ 'ਚ ਹੋਰ ਕੀ ਹੋ ਸਕਦਾ? ਨਾ ਕਦੇ ਪਹਿਲਾਂ ਡਰਿਆ, ਨਾ ਹੁਣ ਡਰਦੇ। ਨਾ ਕਦੇ ਪਹਿਲਾਂ ਇਨਕੁਆਰੀ ਨੂੰ ਕਿਹਾ ਵੀ ਨਾ ਕਰੋ, ਨਾ ਹੁਣ ਕਿਹਾ। ਮੁੱਖ ਮੰਤਰੀ ਸਾਹਿਬ ਦੀ ਜਦੋਂ ਮਨ ਮਰਜ਼ੀ ਆਵੇ, ਉਹ ਜੋ ਕਰਨਾ ਚਾਹਣ ਉਹ ਕਰ ਸਕਦੇ, ਲੇਕਿਨ ਇਸ ਤਰ੍ਹਾਂ ਰੋਜ਼ਾਨਾ ਇਸ ਤਰ੍ਹਾਂ ਦੀ ਕਹਾਣੀ ਸੁਣਾਉਣੀ ਤੇ ਕਹਾਣੀ ਪਾਉਣੀ ਇਹ ਮਾੜੀ ਗੱਲ ਹੈ। ਅਸੀਂ ਸਤਿਕਾਰ ਕਰਦੇ ਹਾਂ ਹਰ ਵਿਅਕਤੀ ਦਾ। ਮੈਂ ਹਮੇਸ਼ਾ ਇਹ ਗੱਲ ਕਹਿਣਾ ਕਿ ਹੁਣ ਰਾਜਾ ਵੜਿੰਗ ਉਸ ਪੋਜੀਸ਼ਨ ਤੇ ਹੈ, ਹਰ ਵਿਅਕਤੀ ਨੂੰ ਤਲੀਮ ਤੇ ਤਹਿਜ਼ੀਬ ਨਾਲ। ਤੁਸੀਂ ਵੇਖਿਆ ਹੋਣਾ ਕਿ ਜਦੋਂ ਦੇ ਪ੍ਰਧਾਨ ਬਣੇ ਕਦੇ ਕਿਸੇ ਨੂੰ ਤਲੀਮ ਤੇ ਤਹਿਜ਼ੀਬ ਤੋਂ ਬਿਨਾਂ ਨਹੀਂ ਬੋਲੇ, ਚਾਹੇ ਕੋਈ ਵਿਰੋਧੀ ਹੋਵੇ। ਲੇਕਿਨ ਜੇ ਕੋਈ ਵਿਅਕਤੀ ਇਸ ਗੱਲ ਨੂੰ ਕਮਜ਼ੋਰੀ ਸਮਝੇ, ਕਮਜ਼ੋਰ ਕੋਈ ਨਹੀਂ ਹੈ, ਨਾ ਮੈਂ ਕਮਜ਼ੋਰ ਹਾਂ ਨਾ ਕੋਈ ਕਮਜ਼ੋਰ ਹੈ। ਸੋ ਜਿਸ ਤਰ੍ਹਾਂ ਦੀ ਵੀ ਕੋਈ ਇਨਕੁਆਰੀ ਹੋਊਗੀ, ਡਟ ਕੇ ਉਹਦਾ ਸਾਹਮਣਾ ਕਰਾਂਗੇ, ਉਹ ਲੜਾਈ ਲੜਾਂਗੇ।